ਕਸ਼ਮੀਰ ਸਿੰਘ, ਪਿੰਡ ਮਨਸੂਰਪੁਰ ਦਾ ਸਰਪੰਚ ਹਾਂ। ਅੱਗੇ ਬੋਲੋ ਤੁਸੀਂ।
ਸਰ, ਮੈਂਬਰ ਕਿਹੜੇ ਕਿਹੜੇ ਤੁਹਾਡੇ?
ਮੈਂਬਰ ਇੱਕ ਵਾਰਡ ਵਿੱਚ ਗੁਰਮੀਤ ਸਿੰਘ, ਦੂਜੀ ਵਿੱਚ ਚਰਨਜੀਤ ਕੌਰ, ਤੀਜੀ ਵਿੱਚ ਗੁਰਮੀਤ ਕੌਰ, ਚੌਥੀ ਵਿੱਚ ਸੋਨੀਆ ਸੋਨੀਆਦੀਪ ਕੌਰ, ਪੰਜਵੀਂ ਵਿੱਚ ਲਖਵਿੰਦਰ ਸਿੰਘ, ਛੇਵੀਂ ਵਿੱਚ ਜੀਤ ਰਾਏ, ਸੱਤਵੀਂ ਵਿੱਚ ਲਖਵਿੰਦਰ ਸਿੰਘ।
ਸਰ, ਜਿਹੜੇ ਅਧੂਰੇ ਕੰਮ ਰਹਿਣ ਵਾਲੇ ਕਿਹੜੇ ਕਿਹੜੇ ਕਰਵਾਉਣ ਵਾਲੇ ਆ?
ਅਸੀਂ ਸਾਰੇ ਹੀ ਕੰਮ ਵਧੀਆ ਤਰ੍ਹਾਂ ਦੇ ਕਰਾਂਗੇ। ਇਹ ਨਾਲੀਆਂ ਦਾ ਕੰਮ ਚੰਗੀ ਤਰ੍ਹਾਂ ਕਰਾਂਗੇ, ਨਿਕਾਸ ਦਾ ਕੰਮ ਵਧੀਆ ਤਰੀਕੇ ਨਾਲ ਕਰਾਂਗੇ।
ਹੋਰ ਸਰ, ਜਿਹੜੇ ਵਿਕਾਸ ਕਰਾਉਣ ਵਾਲੇ ਵਧੀਆ ਕੰਮ ਰਹਿੰਦੇ ਆ, ਜਿੱਦਾਂ ਗਲੀਆਂ ਨਾਲੀਆਂ, ਹੋਰ ਕੰਮ, ਉਹ ਕੀ ਕਹਿਣਾ ਚਾਹੁੰਦੇ ਲੋਕ ਤੁਸੀਂ?
ਹਾਂ, ਅਸੀਂ ਸਭ ਤੋਂ ਚੰਗੀ ਤਰ੍ਹਾਂ ਕਰਾਂਗੇ ਜੀ ਕੰਮ, ਗਲੀਆਂ ਨਾਲੀਆਂ ਦਾ ਵੀ, ਗਲੀਆਂ ਦਾ ਵੀ ਅਤੇ ਨਿਕਾਸ ਦਾ ਵੀ।
ਸਰ, ਪਿੰਡ ਵਾਸਤੇ ਧੰਨਵਾਦ ਕਰਨਾ ਚਾਹੁੰਦੇ ਹੋ?
ਮੈਂ ਪਿੰਡ ਮਨਸੂਰਪੁਰ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਸਰਪੰਚ ਦਾ ਪਹਿਲੀ ਵਾਰ ਮੌਕਾ ਦਿੱਤਾ।